ਅਸੀਂ ਗੱਲ ਕਰ ਰਹੇ ਹਾਂ SGPC ਚੋਣਾਂ ਦੀ ਔਰ ਮੇਰੇ ਨਾਲ ਅੰਮ੍ਰਿਤਸਰ ਤੋਂ ਵੀਡੀਓ ਕਾਲ ਤੇ ਨੇ SGPC member KIRANJOT Kaur. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
KIRANJOT ਜੀ, ਆਪਾਂ ਸਾਰੇ SGPC ਚੋਣਾਂ ਦੀ ਉਡੀਕ ਕਰ ਰਹੇ ਹਾਂ ਔਰ ਇਸ ਵੇਲੇ ਵੋਟਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਚੋਣਾਂ ਵਾਸਤੇ, ਉਹ ਵੋਟਰਾਂ ਦੀ ਉਹ ਹੋ ਰਹੀ ਹੈ, ਲੇਕਿਨ ਬਹੁਤ ਘੱਟ ਲੋਕਾਂ ਨੇ ਆਪਣੇ ਆਪ ਨੂੰ ਰਜਿਸਟਰ ਕੀਤਾ ਵਾ। ਕੀ ਵਜ੍ਹਾ ਲੱਗਦੀ ਹੈ ਇਹਦੀ?
ਇਹਦੇ ਕਈ ਕਾਰਨ ਹਨ। ਸਭ ਤੋਂ ਪਹਿਲੇ ਤਾਂ ਜਿਹੜੀਆਂ ਵੋਟਰ ਬਣਨ ਦੀਆਂ ਸ਼ਰਤਾਂ, ਜਦੋਂ ਇੱਕ ਸ਼ਰਧਾਵਾਨ ਸਿੱਖ ਉਹ ਪੜ੍ਹਦਾ ਤੇ ਉਹ ਸੋਚਦਾ ਕਿ ਮੈਂ ਇਹਦੇ ਉੱਪਰ ਪੂਰਾ ਨਹੀਂ ਉਤਰਦਾ, ਤੇ ਉਹ ਉਹਨੂੰ ਆਪਣੀ ਇਮਾਨਦਾਰੀ ਦੇ ਵਿੱਚ ਕਹਿੰਦਾ ਕਿ ਵੀ ਮੈਂ ਵੋਟਰ ਬਣਨ ਦੇ ਯੋਗ ਨਹੀਂ ਤੇ ਵੋਟਰ ਨਹੀਂ ਬਣਦਾ। ਜਦਕਿ ਵਿੱਚ ਬਹੁਤ ਅਜਿਹੇ ਲੋਕ ਹਨ ਜਿਹੜੇ ਕੁਆਲੀਫਾਈ ਨਹੀਂ ਵੀ ਕਰਦੇ, ਪਰ ਜਿਹੜੇ ਵੋਟਰ ਬਣ ਜਾਂਦੇ ਹਨ। ਇਹ ਇੱਕ ਐਸਪੈਕਟ ਹੈ। ਇਸ ਵਾਰ ਜਿਹੜੀ ਸਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਉਹ ਇਹ ਹੈ ਕਿ ਇਸ ਵਕਤ ਜਿਹੜਾ ਗੁਰਦੁਆਰਾ ਵੋਟਰ ਬਣਨ ਦਾ ਫਾਰਮ ਹੈ, ਉਹਦੇ ਵਿੱਚ ਬੜੀਆਂ ਚੇਂਜਸ ਆਈਆਂ, ਬਹੁਤ ਅਮੈਂਡਮੈਂਟਸ ਹੋਈਆਂ। ਪਹਿਲੇ ਕਿਹਾ ਫੋਟੋ ਲਾਓ, ਉਸ ਤੋਂ ਬਾਅਦ ਕਿਹਾ ਕਿ ਨਾਲ ਕੋਈ ਆਧਾਰ ਕਾਰਡ ਲਾਓ, ਫਿਰ ਉਹਨੂੰ ਮੋਡੀਫਾਈ ਕੀਤਾ ਗਿਆ ਕਿ ਕੋਈ ਵੀ ਜਿਹੜੀ ਸਰਕਾਰੀ ਆਇਡੈਂਟੀਟੀ ਜਿਹੜੀ ਫੋਟੋ ਦੀ ਨਾਲ ਹੋਵੇ, ਉਸ ਆਇਡੈਂਟੀਫਿਕੇਸ਼ਨ ਨੂੰ ਨਾਲ ਲਾਇਆ ਜਾਏ। ਸੋ ਇਸ ਤੋਂ ਬਾਅਦ ਜਿਹੜਾ ਹਲਕੇ ਦੀ ਸਾਡੇ ਕੋਲ ਆਈ ਕਨਸਟੀਚੁਐਂਸੀ ਜਿਹੜੀ ਸੀ, ਉਹਦੇ ਵਿੱਚ ਕਲੈਰਿਟੀ ਨਹੀਂ ਸੀ ਹੋ ਰਹੀ, ਕਿਉਂਕਿ ਜਦੋਂ ਸ਼੍ਰੋਮਣੀ ਕਮੇਟੀ ਇਲੈਕਸ਼ਨ ਦੇ ਵਿੱਚ, ਮੈਂ ਹੁਣ ਸ਼ਹਿਰ ਦੀ ਗੱਲ ਕਰ ਰਹੀ ਹਾਂ, ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰ ਰਹੀ ਹਾਂ, ਸ਼ਹਿਰ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਹੈ ਤੇ ਕਨਸਟੀਚੁਐਂਸੀ ਡੀਮਾਰਕੇਟ ਕੀਤੀ ਜਾਂਦੀ ਹੈ ਔਰ ਉਹ ਡਿਫਾਈਨ ਕੀਤੀ ਜਾਂਦੀ ਹੈ ਵਾਰਡਸ ਦੇ ਅਨੁਸਾਰ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਾਰਡ ਹੁੰਦੇ ਨੇ। ਸੋ ਇਸ ਵਾਰ ਕੀ ਹੋਇਆ ਕਿ ਹਾਲੇ ਤੱਕ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣ ਨਹੀਂ ਹੋਈ ਤੇ ਜਿਹੜੇ ਹਲਕਿਆਂ ਦੀ ਪਿਛਲੀ ਵਾਰ ਚੋਣ ਹੋਈ ਸੀ, ਉਹ ਇਸ ਵਾਰ ਹੱਦਬੰਦੀ ਉਹਨਾਂ ਦੀ ਬਦਲ ਦਿੱਤੀ ਗਈ ਹੈ। ਸੋ ਨਵੇਂ ਵਾਰਡ ਕੀ ਹਨ, ਇਹ ਤਾਂ ਸਾਨੂੰ ਵੀ ਨਹੀਂ ਪਤਾ। ਪੜ੍ਹ ਪੜ੍ਹ ਕੇ ਬੜੀ ਮੁਸ਼ਕਿਲ ਹੈ, ਇੰਨੇ ਏਰੀਆਜ਼ ਵਿੱਚ ਜਾ ਕੇ ਮੁਸ਼ਕਿਲ ਹੈਗਾ ਆਇਡੈਂਟੀਫਾਈ ਕਰਨਾ ਕਿ ਹੁਣ ਨਵਾਂ ਵਾਰਡ ਕਿਹੜਾ ਹੈਗਾ। ਸੋ ਉਹਦੇ ਨਾਲ ਇਹ ਵੀ ਦਿੱਕਤ ਆਈ ਹੈ। ਫਿਰ ਇਹ ਬੜੀ ਵੱਡੀ ਪ੍ਰੋਬਲਮ ਸ਼ੁਰੂ ਦੇ ਵਿੱਚ ਆਈ ਹੈ ਕਿ ਜਿਹੜਾ ਵੋਟਰ ਬਣਨਾ ਹੈ, ਉਹ ਕਹਿੰਦੇ ਨੇ ਜੀ ਕੋਈ ਕਿਸੇ ਦੀ ਵੋਟ ਨਹੀਂ ਬਣਾ ਸਕਦਾ, ਜਿਹਨੇ ਵੋਟਰ ਬਣਨਾ ਹੈ ਉਹ ਆਪ ਜਾਵੇ, ਆਪ ਖੜਾ ਹੋਵੇ। ਸ਼ੁਰੂ ਸ਼ੁਰੂ ਦਾ ਵਿੱਚ ਤਾਂ ਜੇ ਪਰਿਵਾਰ ਦੇ ਪੰਜ ਜੀ ਹਨ ਤਾਂ ਕਹਿੰਦੇ ਸੀ ਜੀ ਪੰਜੋ ਲਾਈਨ 'ਚ ਖੜੇ ਹੋਵੋ। ਉਸ ਤੋਂ ਬਾਅਦ ਚਲੋ ਇਹਨੂੰ ਥੋੜਾ ਜਿਹਾ ਮੋਡੀਫਾਈ ਕੀਤਾ ਕਿ ਚਲੋ ਇੱਕ ਪਰਿਵਾਰ ਦੀ ਹੈ ਤੇ ਇੱਕ ਬੰਦਾ ਜਾ ਕੇ ਦੇ ਆਵੇ। ਪਰ ਅੱਗੇ ਜਿਸ ਤਰ੍ਹਾਂ ਹੁਣ ਮੈਂ 96 ਤੋਂ ਦੇਖ ਰਹੀ ਹਾਂ, ਅੱਗੇ ਵੋਟਾਂ ਇਸ ਤਰ੍ਹਾਂ ਬਣਦੀਆਂ ਹੁੰਦੀਆਂ ਸੀ ਕਿ ਜਿਹੜੇ ਇਲਾਕੇ ਦੇ ਐਕਟਿਵਿਸਟ ਹੁੰਦੇ ਸੀ ਜਾਂ ਜਿਹੜੇ ਵਰਕਰ ਹੁੰਦੇ ਸੀ, ਉਹ ਘਰ ਘਰ ਜਾ ਕੇ ਵੋਟਾਂ ਬਣਾਉਂਦੇ ਹੁੰਦੇ ਸੀ ਔਰ ਉਹ ਵੋਟਾਂ ਜਮ੍ਹਾਂ ਕਰਾ ਦਿੰਦੇ ਸੀ। ਤੇ ਐਤਕੀ ਵੀ ਜਦੋਂ ਕਾਫੀ ਲੋਕਾਂ ਨੇ ਇਸ ਤਰ੍ਹਾਂ ਉਤਸ਼ਾਹ ਦੇ ਨਾਲ ਵੋਟਾਂ ਬਣਾਈਆਂ, ਪਰ ਅੱਗੇ ਜਦੋਂ ਜਮ੍ਹਾਂ ਕਰਾਉਣ ਗਏ ਤੇ ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਦੇ ਜਿਹੜੇ ਡੈਜ਼ਿਗਨੇਟਿਡ ਆਫੀਸਰ ਸੀ, ਉਹਨਾਂ ਨੇ ਉਹ ਵੋਟਾਂ ਜਮ੍ਹਾਂ ਨਹੀਂ ਕੀਤੀਆਂ। So it was a waste of effort. ਉਸ ਤੋਂ ਬਾਅਦ ਜਦੋਂ ਇਹਨਾਂ ਨੇ BLOs ਦੀ ਡਿਊਟੀਆਂ ਲਾਈਆਂ ਕਿ ਵੀ ਹੁਣ ਤੁਸੀਂ ਘਰ ਘਰ ਜਾ ਕੇ ਬਣਾਓ, ਤੇ ਫਿਰ ਉਹ ਤੁਹਾਨੂੰ ਪਤਾ ਹੈ ਪ੍ਰੋਸੈਸ ਜਿਹੜਾ ਹੈਗਾ, ਜਿਹੜਾ ਆਪ ਬਣਾਉਣ ਜਾਂਦਾ ਉਹਨੂੰ ਪਤਾ ਨਹੀਂ ਲੱਗਦਾ ਮੈਂ ਜਾਵਾਂ ਕਿੱਥੇ।
ਤੇ ਜਿਹੜੇ ਨਵੇਂ ਨਵੇਂ ਬੰਦੇ ਆਏ ਨੇ, ਉਹਨਾਂ ਵਿਚਾਰਿਆਂ ਨੂੰ ਰੋਜ਼ ਨਵੀਆਂ ਇਨਸਟਰਕਸ਼ਨਸ ਹੁੰਦੀਆਂ। ਸੋ ਇਹ ਵੋਟ ਬਣਾਉਣਾ ਵੀ ਬੜਾ ਔਖਾ ਹੋਇਆ ਪਿਆ ਹੈ ਇਸ ਸਿਚੁਏਸ਼ਨ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ
KIRANJOT ਜੀ, ਤੁਸੀਂ ਇਹ ਸਭ ਕੁਝ ਜਿਹੜੇ ਚੀਫ ਕਮਿਸ਼ਨਰ ਨੇ ਇਲੈਕਸ਼ਨ ਕਮਿਸ਼ਨ ਦੇ, ਜਸਟਿਸ ਸਾਰੋਂ, ਉਹਨਾਂ ਦੇ ਧਿਆਨ 'ਚ ਲਿਆਂਦਾ ਸਭ ਕੁਝ?
ਨਹੀਂ, ਉਹਨਾਂ ਦੇ ਧਿਆਨ 'ਚ ਮੈਂ ਨਹੀਂ ਲਿਆਂਦਾ, ਪਰ ਸਾਰਿਆਂ ਦੀ ਪ੍ਰੋਬਲਮ ਹੈ ਤੇ ਜ਼ਰੂਰ ਉਹਨਾਂ ਦੇ ਕੋਈ ਨਾ ਕੋਈ ਕਿਸੇ ਲੈਵਲ ਦੇ ਉੱਪਰ ਉਹਨਾਂ ਦੇ ਧਿਆਨ 'ਚ ਗੱਲ ਲਿਆਈ ਗਈ ਹੋਵੇਗੀ।
ਓਕੇ ਓਕੇ
ਅਸੀਂ ਇਹ ਦੇਖ ਰਹੇ ਹਾਂ ਕਿ ਸਾਡੇ ਤਾਂ ਲੋਕਲ ਸਾਨੂੰ ਡਿਪਟੀ ਕਮਿਸ਼ਨਰ ਹੈ, ਉਹਦੇ ਨਾਲ ਜ਼ਰੂਰ ਅਸੀਂ ਸੰਪਰਕ ਵਿੱਚ ਰਹੇ ਹਾਂ। ਫਿਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਇਸ ਤਰ੍ਹਾਂ ਕੀਤਾ ਕਿ ਚਲੋ ਜੀ, ਅਸੀਂ 2 ਦਿਨ ਦੇ ਕੈਂਪ ਲਾ ਦਿੰਨੇ ਆ ਤੇ ਜਿਹਨੇ ਵੋਟ ਬਣਾਣੀ ਆ, ਉਹਨਾਂ ਕੈਂਪਸ ਵਿੱਚ ਆ ਕੇ ਵੋਟ ਬਣਾ ਲਵੇ। ਹੁਣ ਮਸਲਾ ਇਹ ਹੈ ਕਿ ਜਦੋਂ ਕੈਂਪ ਦੀ ਅਨਾਉਂਸਮੈਂਟ ਹੁੰਦੀ ਹੈ ਤੇ ਨਾਲ ਇਹ ਅਨਾਉਂਸਮੈਂਟ ਨਹੀਂ ਹੁੰਦੀ ਕਿ ਉਹਦਾ ਵੈਨਿਊ ਕੀ ਹੈ, ਟਾਈਮ ਕੀ ਹੈ, ਅਫਸਰ ਕਿਹੜਾ ਹੋਏਗਾ, ਕਿਹਨੂੰ ਕੰਟੈਕਟ ਕਰਨਾ ਹੈ, ਕਿਹੜੇ ਵਾਰਡ ਦਾ ਬੰਦਾ ਕਿੱਥੇ ਜਾਵੇ। ਮਤਲਬ ਇਹ ਜਿਹੜੇ ਇਸ਼ੂਜ਼ ਹਨ, ਇਹ ਉੱਥੇ ਦੇ ਉੱਥੇ ਖੜੇ ਹਨ।
ਸੋ ਤੁਸੀਂ ਸੁਜੈਸਟ ਕਰਦੇ ਜੇ ਵੀ ਇਹ ਸਾਰਾ ਜਿਹੜਾ ਵੋਟ ਬਣਾਉਣ ਦਾ ਪ੍ਰੋਸੈਸ ਆ, ਇਹਨੂੰ ਹੋਰ ਸਿੰਪਲੀਫਾਈ ਕੀਤਾ ਜਾਏ, ਸੌਖਾ ਬਣਾਇਆ ਜਾਵੇ?
ਜੀ, ਬਿਲਕੁਲ।
ਤੁਹਾਨੂੰ ਕੀ ਲੱਗਦਾ ਵਾ ਕਿ ਜਿਵੇਂ ਹੁਣ ਚੱਲ ਰਿਹਾ ਵਾ, ਕਿਉਂਕਿ ਲਾਸਟ ਡੇਟ ਸ਼ਾਇਦ ਰਜਿਸਟ੍ਰੇਸ਼ਨ ਦੀ ਕੱਲ੍ਹ ਆ, ਫਿਰ ਇਹਨੂੰ ਆਬਵੀਅਸਲੀ ਐਕਸਟੈਂਡ ਕਰਨਾ ਚਾਹੀਦਾ ਫਿਰ ਇਸ ਡੇਟ ਨੂੰ?
ਜਿਹੜੇ ਐਟ ਪ੍ਰੈਜ਼ੈਂਟ ਰੂਲਸ ਹੈਗੇ, ਜਿਸ ਤਰੀਕੇ ਦੇ ਨਾਲ ਫਿਲਹਾਲ ਵੋਟਾਂ ਬਣਦੀਆਂ, ਇਸ ਅਨੁਸਾਰ ਤਾਂ ਜੀ ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਬਾਅਦ ਵੋਟ ਬਣੇਗੀ, ਪਰ ਜੇ ਰੂਲ ਸਿੰਪਲੀਫਾਈ ਕੀਤੇ ਜਾਣ ਤੇ ਹੋ ਸਕਦਾ ਹੈਗਾ ਹੋਰ ਵੋਟਾਂ ਬਣਨ, ਕਿਉਂਕਿ ਤੁਸੀਂ ਦੇਖੋ, ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟ ਹੈ, ਇਹ ਜਿਹੜੀ ਦੂਸਰੀ ਰੈਗੂਲਰ ਇਲੈਕਸ਼ਨ ਵਾਲੀ ਵੋਟ ਹੈ ਉਸ ਤੋਂ ਫਰਕ ਹੈ। ਫਰਕ ਇਸ ਤਰ੍ਹਾਂ ਹੈ ਕਿ ਇਹਦੇ ਵਿੱਚ you have to volunteer. ਜਿਹੜਾ ਬੰਦਾ ਸੋਚਦਾ ਹੈ ਕਿ ਵੀ ਮੈਂ ਬਣਨਾ ਚਾਹਨਾ, ਜਿਹਦੀ ਇੱਛਾ ਹੁੰਦੀ ਹੈ, ਉਹ ਜਾ ਕੇ ਵੋਟਰ ਬਣਦਾ ਹੈ। ਸੋ ਇਹਦੇ ਵਿੱਚ ਜਿਹੜੀ ਆਮ ਆਦਮੀਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਜਿਹੜੀ ਨੈਟਵਰਕਿੰਗ ਹੁੰਦੀ ਹੈ, ਜਿਹੜੀ ਇਸ ਵੇਲੇ ਮਿਸਿੰਗ ਹੈ, ਕਿਤੇ ਨਾ ਕਿਤੇ ਉਹ ਨੈਟਵਰਕਿੰਗ ਸ਼ੁਰੂ ਹੋਏ ਤੇ ਉਹਦੇ ਨਾਲ ਕਾਫੀ ਐਡਮਿਨਿਸਟ੍ਰੇਸ਼ਨ ਨੂੰ ਅਸਿਸਟੈਂਸ ਮਿਲ ਸਕਦੀ ਹੈ। ਜਿਸ ਤਰ੍ਹਾਂ ਅੱਗੇ ਵਰਕਰ ਬਣਾਉਂਦੇ ਹੁੰਦੇ ਸੀ ਵੋਟਾਂ, ਉਸ ਤਰ੍ਹਾਂ ਬਣਾਉਣ ਜਾ ਕੇ ਅਗਰ ਜਮ੍ਹਾਂ ਕਰਾਉਣ ਤੇ ਉਹਦੇ ਨਾਲ ਵੋਟਾਂ ਦਾ ਫਰਕ ਪੈ ਸਕਦਾ, ਪਰ ਜਿਹੜਾ ਮੌਜੂਦਾ ਸਿਸਟਮ ਹੈ ਉਹਦੇ ਵਿੱਚ ਦਿਸਦਾ ਨਹੀਂ ਕਿ ਹੋਰ ਵੋਟ ਬਣੇਗੀ।
ਮੈਂ ਜਸਟਿਸ ਸਾਰੋਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਸ਼ਾਇਦ ਲੇਡੀਜ਼ ਵਾਸਤੇ ਜਿਹੜੀ ਫੋਟੋ ਦੀ ਪ੍ਰੋਵੀਜ਼ਨ ਆ, ਉਹਨੂੰ ਸ਼ਾਇਦ ਉਹ ਖਤਮ ਕਰ ਰਹੇ ਆ। ਉਹਦੇ ਨਾਲ ਫਰਕ ਪਊਗਾ ਥੋੜਾ ਬਹੁਤ?
ਨਹੀਂ, ਮੈਂ ਤੁਹਾਨੂੰ ਇਹੀ ਗੱਲ ਦੱਸ ਰਹੀ ਹਾਂ ਕਿ ਜਦੋਂ ਦਾ ਨੋਟੀਫਾਈ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਵੋਟਰਸ ਦੀ ਲਿਸਟ ਬਣਨੀ ਹੈ, ਵੋਟ ਬਣਾਉਣ ਵਾਸਤੇ ਰੋਜ਼ ਹੀ ਨਵੀਂ ਨਵੀਂ ਆ ਜਾਂਦੀ ਹੈ ਡਾਇਰੈਕਸ਼ਨ ਕੋਈ ਨਾ ਕੋਈ। ਤੇ ਨਾਲੇ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਜੇ ਤੁਸੀਂ ਬੰਦਿਆਂ ਵਾਸਤੇ ਫੋਟੋ ਲਾਜ਼ਮੀ ਕੀਤੀ ਹੈ ਤੇ ਬੀਬੀਆਂ ਵਾਸਤੇ ਕਿਉਂ ਨਹੀਂ ਹੋਏਗੀ? ਦੂਸਰੇ ਇਲੈਕਟੋਰਲ ਰੋਲਸ ਦੇਖੋ, ਸਾਰਿਆਂ ਦੇ ਵਿੱਚ ਸਾਂਝੀ ਹੁੰਦੀ ਹੈ, ਸਭ ਦੀ ਹੁੰਦੀ ਹੈ।
ਸ਼ੋਰ। ਇੱਕ ਏਜ ਜਿਹੜੀ ਆ ਲੋਕ ਸਭਾ ਤੇ ਵਿਧਾਨ ਸਭਾ ਵਾਸਤੇ 18 ਸਾਲ ਦੇ ਜਿਹੜੇ ਨੌਜਵਾਨ ਨੇ ਜਾਂ ਲੜਕੀਆਂ ਨੇ, ਉਹ ਵੋਟ ਕਰ ਸਕਦੀਆਂ, ਪਰ ਇੱਥੇ SGPC ਵਾਸਤੇ VOTING age 21 ਸਾਲ ਤੋਂ ਸ਼ੁਰੂ ਹੁੰਦੀ ਹੈ। ਤੁਹਾਨੂੰ ਲੱਗਦਾ ਵੀ ਉਹ ਵੀ ਘਟਾਉਣ ਦੀ ਲੋੜ ਹੈ, 18 ਸਾਲ ਕਰਨ ਦੀ ਲੋੜ ਹੈ?
ਇਹਦੇ ਵਾਸਤੇ ਇਹ ਇਸ਼ੂ ਸ਼੍ਰੋਮਣੀ ਕਮੇਟੀ ਦੇ ਰਾਹੀਂ ਜਾਣਾ ਚਾਹੀਦਾ ਹੈ। ਅਗਰ ਇੱਕ ਤਬਦੀਲੀ ਸੁਜੈਸਟ ਕੀਤੀ ਜਾਂਦੀ ਹੈ ਕਿ 21 ਸਾਲ ਦੀ ਜਗ੍ਹਾ 18 ਸਾਲ ਕੀਤੀ ਜਾਏ, ਤੇ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਤੋਂ ਜਾਣੀ ਚਾਹੀਦੀ ਹੈ। ਕਿਉਂਕਿ ਜਿਸ ਤਰ੍ਹਾਂ ਮੈਂ ਅੱਗੇ ਗੱਲ ਕੀਤੀ, ਇਸ ਇਲੈਕਸ਼ਨ ਦੀ ਨੌਈਅਤ ਫਰਕ ਹੈ।
ਬਿਲਕੁਲ ਠੀਕ ਹੈ। KIRANJOT ਜੀ, ਕਾਫੀ ਦੇਰ ਤੋਂ ਇੱਕ ਮੰਗ ਉੱਠ ਰਹੀ ਆ ਵੀ SGPC ਦੇ ਵਿੱਚ ਬੜੇ ਵੱਡੇ ਪੱਧਰ ਤੇ ਸੁਧਾਰਾਂ ਦੀ ਲੋੜ ਆ। ਸੋ ਕੀ ਲੱਗਦਾ ਵਾ ਕਿ ਜੇ ਉਹਦਾ ਸਭ ਤੋਂ ਪਹਿਲਾ ਸਟੈਪ ਨਵੀਆਂ ਚੋਣਾਂ ਹੋਣੀਆਂ ਚਾਹੀਦੀਆਂ ਵਾ ਜਾਂ ਹੋਰ ਕੀ ਕਰਨ ਦੀ ਲੋੜ ਆ ਵੀ SGPC ਦੇ ਵਿੱਚ ਸੁਧਾਰ ਆ ਸਕਣ?
ਦੇਖੋ, ਮੇਰੀ ਤਾਂ ਬੜੀ ਸਿੰਪਲ ਸੁਜੈਸ਼ਨ ਹੈ ਕਿ SGPC ਦੇ ਵਿੱਚ ਅੱਜ ਸੁਧਾਰ ਆ ਸਕਦਾ ਹੈ ਸਿਰਫ ਜੇ ਜਿਹੜੇ ਨਿਯਮ ਉਪਨਿਯਮ ਸ਼੍ਰੋਮਣੀ ਕਮੇਟੀ ਦੀ ਐਡਮਿਨਿਸਟ੍ਰੇਸ਼ਨ ਵਾਸਤੇ ਬਣੇ, ਜੇ ਉਹ ਲਾਗੂ ਕਰ ਦਿੱਤੇ ਜਾਣ, ਜੇ ਇਹਦੇ ਵਿੱਚ ਸਿਫਾਰਸ਼ਾਂ ਖਤਮ ਹੋ ਜਾਣ, ਜੇ ਇਹਦੇ ਵਿੱਚ ਕਰਪਸ਼ਨ ਖਤਮ ਹੋ ਜਾਏ, ਇਮਾਨਦਾਰੀ ਨਾਲ ਜਿਹੜੇ ਨਿਯਮ ਉਪਨਿਯਮ ਲਾਗੂ ਕੀਤੇ ਜਾਣ, ਸਵੇਰੇ ਸੁਧਾਰ ਹੋ ਜਾਂਦਾ ਹੈ। ਇਹ ਤਾਂ ਨੀਅਤ ਤੇ ਮੁਨਹੱਸਰ ਹੈ ਕੀ ਕਰਨਾ ਚਾਹੁੰਦੇ ਹੋ।
ਤੁਸੀਂ 1996 ਦੇ ਮੈਂਬਰ ਜੇ, ਤੁਹਾਨੂੰ ਲੱਗਦਾ ਵਾ ਕਿ 1996 ਤੋਂ ਬਾਅਦ ਨਿਗਾਰ ਆਇਆ ਵਾ SGPC ਦੇ ਵਿੱਚ, ਫੰਕਸ਼ਨਿੰਗ ਦੇ ਵਿੱਚ?
ਬਿਲਕੁਲ, ਬਹੁਤ ਵੱਡਾ ਨਿਗਾਰ ਆਇਆ ਔਰ ਇਸ ਵਕਤ ਤਾਂ ਇਹ ਹਾਲਾਤ ਹਨ ਕਿ ਜਿਹੜਾ ਮੌਜੂਦਾ ਮੈਂਬਰ ਔਰ ਮੌਜੂਦਾ ਜਿਹੜੇ ਮੁਲਾਜ਼ਮ ਹਨ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸ਼੍ਰੋਮਣੀ ਕਮੇਟੀ ਦੀ ਕਿਸ ਤਰੀਕੇ ਦੀ ਕਾਰਜਸ਼ੈਲੀ ਹੋਣੀ ਚਾਹੀਦੀ ਹੈ ਔਰ ਕਿਸ ਤਰੀਕੇ ਦੀਆਂ ਉਹਨਾਂ ਦੀਆਂ ਡਿਊਟੀਆਂ ਹੋਣੀਆਂ ਚਾਹੀਦੀਆਂ। ਇੱਕ ਬੜਾ ਵਰਤਾਰਾ ਬਦਲ ਗਿਆ ਹੈ, ਜਿਹਦੇ ਵਿੱਚ ਨਾ ਕਿ ਜਿਸ ਤਰ੍ਹਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਨਹੀਂ ਹੁੰਦੀ ਅਣਦੇਖੀ ਜੀ, ਜਿਹਦੇ ਵਿੱਚ ਕੋਈ ਕਿਸੇ ਲਈ ਰਿਸਪੌਂਸਿਬਲ ਨਹੀਂ ਹੈ, ਉਹੋ ਜਿਹਾ ਵਰਤਾਰਾ ਜਿਹੜਾ ਸਰਕਾਰੀ ਦਫ਼ਤਰਾਂ ਦਾ ਵਰਤਾਰਾ ਸੀ, ਉਹ ਸ਼੍ਰੋਮਣੀ ਕਮੇਟੀ 'ਚ ਹੁੰਦਾ ਜਾ ਰਿਹਾ ਹੈ। ਜਦਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ, ਉਹ ਇੱਕ ਧਾਰਮਿਕ ਜਥੇਬੰਦੀ ਹੈ ਜਿਹਦੀ ਐਡਮਿਨਿਸਟ੍ਰੇਸ਼ਨ ਪੂਜਾ ਦੇ ਧਾਨ ਨਾਲ ਚੱਲਦੀ ਹੈ ਔਰ ਇੱਥੇ ਦਾ ਜਿਹੜਾ ਮਾਹੌਲ ਹੈ, ਇਹ ਬਹੁਤ ਫਰਕ ਹੋਣਾ ਚਾਹੀਦਾ ਹੈ।
ਬਹੁਤ ਮਿਹਰਬਾਨੀ, thank you very much KIRANJOT ਜੀ।
ਮਿਹਰਬਾਨੀ ਜੀ।